ਅੱਜ G N A university ਦੇ ਇਨੀਸ਼ੀਏਟਿਵ ਨਾਲ ਅਸੀਂ ਇੱਥੇ ਪ੍ਰਭਾਤ ਚੌਂਕ ਵਿਖੇ ਹੈਲਮੇਟਸ ਵੰਡੇ ਆ ਜਿਹੜੇ ਦੁਪਹੀਆ ਵਾਹਨ ਜਿਹੜੇ ਚਾਲਕ ਹੈਗੇ ਆ ਉਹਨਾਂ ਨੂੰ। It is a gesture to make them aware regarding the safety during the driving two wheelers. So ਅੱਜ ਸਾਡਾ ਇਹ ਐਕਸ਼ਨ ਸੀਗਾ ਕਿ ਪੁਨੀਟਿਵ ਜਿਹੜਾ ਐਕਸ਼ਨ ਹੈਗਾ ਉਹ ਤਾਂ ਅਸੀਂ ਲੈਂਦੇ ਆ ਜਦੋਂ ਕੋਈ ਚਲਾਨ ਕਰਦੇ ਆ, ਇਸ ਤਰੀਕੇ ਨਾਲ ਕਰਦੇ ਆ, ਪਰ ਅੱਜ ਦਾ ਇਹ ਜੈਸਚਰ ਸੀਗਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹ ਰੋਡ ਸੇਫਟੀ ਦਾ ਖਿਆਲ ਰੱਖਣ। ਉਹਨਾਂ ਵਾਸਤੇ, ਉਹਨਾਂ ਦੀ ਅ, ਸਿਹਤ ਵਾਸਤੇ ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਦੁਪਹੀਆ ਵਾਹਨ ਦੇ ਵਿੱਚ ਕੀ ਹੁੰਦਾ ਹੈ ਕਿ ਐਕਸੀਡੈਂਟ ਵਗੈਰਾ ਦੌਰਾਨ ਸਿਰ ਤੇ ਸੱਟ ਲੱਗਣ ਦਾ ਜ਼ਿਆਦਾ ਖਤਰਾ ਰਹਿੰਦਾ। ਸੋ ਅਸੀਂ ਅੱਜ ਲੋਕਾਂ ਨੂੰ ਅਵੇਅਰ ਕੀਤਾ, ਬੜਾ ਹੀ ਵਧੀਆ ਬੱਚਿਆਂ ਨੇ ਸਾਨੂੰ ਸਹਿਯੋਗ ਦਿੱਤਾ, ਨਾਲ ਬੱਚਿਆਂ ਨੇ ਪਾਰਟਿਸਿਪੇਟ ਕੀਤਾ, so it is a good thing.
Madam, helmet ਬਹੁਤ ਅੱਛੀ ਗੱਲ ਹੈ, ਬਟ ਟ੍ਰੈਫਿਕ ਲਾਈਟ ਸਾਰੀ ਖਰਾਬ ਹੈ ਇਸੀ ਚੌਕ ਦੀ। ਕਿਆ ਤੁਸੀਂ ਇਸ ਬਾਰੇ ਪ੍ਰਸ਼ਾਸਨ ਨੂੰ ਲਿਖੋਗੇ?
ਹਾਂਜੀ ਹਾਂ, we are working on it. ਇਹਦੇ ਵਿੱਚ ਆਲਰੇਡੀ ਕੰਮ ਚੱਲਦਾ ਪਿਆ, ਜਲਦੀ ਠੀਕ ਹੋ ਜਾਣਗੀਆਂ।
ਸਮੇਂ-ਸਮੇਂ ਤੇ G N A university ਜੋ ਕਿ ਵੱਡੇ ਪੱਧਰ ਤੇ ਸਿੱਖਿਆ ਦੇ ਨਾਲ ਨਾਲ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਯੂਨੀਵਰਸਿਟੀ ਯੂਨੀਵਰਸਿਟੀ ਦੇ ਇਸ ਤਰ੍ਹਾਂ ਦੇ ਉਦਮਾਂ ਨੂੰ ਤੁਸੀਂ?
ਦੇਖੋ, ਅਸੀਂ ਆਲਵੇਜ਼ welcome ਕਰਦੇ ਹਾਂ ਜਦੋਂ ਸਿਵਲ ਸੁਸਾਇਟੀ ਵੱਲੋਂ ਕੋਈ ਵੀ ਜਿਹੜਾ ਇੰਸਟੀਚਿਊਟ ਹੈਗਾ, ਅਦਾਰਾ ਹੈਗਾ, ਸਾਹਮਣੇ ਆਉਂਦਾ ਹੈ, ਕਿਉਂਕਿ ਇਹ ਸਾਡਾ ਸਭ ਦਾ ਸਾਂਝਾ ਕੰਮ ਹੈ, ਇਹ ਪਰਿਵਾਰ ਹੁੰਦਾ ਹੈ ਸਾਡਾ ਸਾਰਾ ਸੁਸਾਇਟੀ ਹੈ। ਉਹਨਾਂ ਦੇ ਇਨੀਸ਼ੀਏਟਿਵ ਨੂੰ ਅਸੀਂ ਆਲਵੇਜ਼ welcome ਕਰਦੇ ਹਾਂ।
ਜੀ ਗੁਰਮੀਤ ਜੀ, ਅੱਜ ਦਾ ਕੀ ਇਵੈਂਟ ਤੁਹਾਡੇ ਵੱਲੋਂ ਲਿਖਿਆ ਗਿਆ ਸੀ?
ਅ, ਅੱਜ ਅਸੀਂ ਜੋ ਹੁਸ਼ਿਆਰਪੁਰ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਜੋ ਨੈਸ਼ਨਲ ਰੋਡ ਸੇਫਟੀ ਵੀਕ ਚੱਲ ਰਿਹਾ ਹੈਗਾ, ਮੰਥ ਚੱਲ ਰਿਹਾ, ਉਹਦੇ ਵਿੱਚ ਅੱਜ ਅਸੀਂ ਇੱਕ ਟ੍ਰੈਫਿਕ ਰੂਲਸ ਦੀ ਅਵੇਅਰਨੈਸ ਜੋ ਹੈ ਅਵੇਅਰਨੈਸ ਡਰਾਈਵ ਕੀਤੀ ਹੈ ਆਪਦੇ ਐਨਐਸਐਸ ਵਿੰਗ ਦੇ ਵਲੰਟੀਅਰਸ ਦੇ ਨਾਲ, ਜਿੱਥੇ ਬੱਚਿਆਂ ਨੇ ਆਪਦੀਆਂ ਤਖਤੀਆਂ ਦਿਖਾ ਕੇ ਔਰ ਲੋਕਾਂ ਨੂੰ ਇਹ ਸਾਰਾ ਕੁਝ ਜਾਗਰੂਕ ਕੀਤਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਰੋਡ ਤੇ ਚੱਲਦੇ ਹੋਏ ਜਿਨ੍ਹਾਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਔਰ ਕਿਹੜੀਆਂ ਗੱਲਾਂ ਨਾਲ ਅਸੀਂ ਆਪਦੇ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਇਹ ਸਾਰਾ ਕੁਝ ਬੱਚਿਆਂ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਉਹਦੇ ਨਾਲ ਨਾਲ ਅਸੀਂ ਅੱਜ ਪੰਜਾਹ ਤੋਂ ਵੱਧ ਅਸੀਂ ਜੋ ਹੈਲਮਟ ਹੈ ਉਹ ਅਸੀਂ ਡਿਸਟ੍ਰੀਬਿਊਟ ਕੀਤੇ ਹੈ। ਜਿਹੜੇ ਵੀ ਦੋ ਪਹੀਆ ਅ, ਚਾਲਕ ਆ ਰਹੇ ਸੀਗੇ, ਜਿਨ੍ਹਾਂ ਨੇ ਹੈਲਮਟ ਨਹੀਂ ਵੇਅਰ ਕੀਤਾ ਸੀਗਾ, ਤਾਂ ਟ੍ਰੈਫਿਕ ਪੁਲਿਸ ਔਰ ਸਾਡੇ ਐਨਐਸਐਸ ਵਿੰਗ ਦੇ ਵਲੰਟੀਅਰਸ ਨੇ ਮਿਲ ਕੇ ਉਸ ਅ, ਵਾਹਨ ਚਾਲਕ ਨੂੰ ਸਮਝਾਇਆ ਕਿ ਦੁਰਘਟਨਾ ਤੋਂ ਬਚਣ ਦੇ ਲਈ ਸਾਨੂੰ ਅ, ਜਿਹੜਾ ਹੈਲਮਟ ਹੈ ਪਾਉਣਾ ਬਹੁਤ ਜ਼ਰੂਰੀ ਹੈ। ਤਾਂ ਸੋ ਅੱਜ GNA UNIVERSITY ਨੇ ਇਦਾਂ ਦਾ ਇਨੀਸ਼ੀਏਟਿਵ ਲੈ ਕੇ ਜੋ ਇੱਕ ਸਮਾਜ ਦੇ ਲਈ ਇੱਕ ਉਸ ਤਰੀਕੇ ਦਾ ਪ੍ਰੋਗਰਾਮ ਲਿਖਿਆ ਜਿਹਦੇ ਵਿੱਚ ਸਮਾਜ ਨੂੰ ਇੱਕ ਸੇਧ ਮਿਲੀ ਹੈ ਕਿ ਅਸੀਂ ਟ੍ਰੈਫਿਕ ਰੂਲਸ ਨੂੰ ਕਿਸ ਤਰੀਕੇ ਨਾਲ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ।
Hello everyone, my name is Khushdeep Kaur. I am a student of Dogra Paramedical. After plus two ਮੇਰਾ ਇੰਟਰਸਟ ਪੈਰਾਮੈਡੀਕਲ ਫੀਲਡ ਵਿੱਚ ਸੀ। ਮੈਂ ਇਸ ਬਾਰੇ ਕਾਫੀ ਸਰਚ ਕੀਤਾ। ਮੈਨੂੰ ਮੇਰੀ ਫਰੈਂਡ ਨੇ ਸੁਜੈਸਟ ਕੀਤਾ ਕਿ ਡੋਗਰਾ ਪੈਰਾਮੈਡੀਕਲ ਵਿੱਚ ਵਿਜ਼ਿਟ ਕਰੋ। ਮੈਂ ਇੱਥੇ ਵਿਜ਼ਿਟ ਕੀਤਾ ਤੇ ਇੱਥੇ ਆ ਕੇ ਮੈਂ ਆਪਣਾ ਆਪਰੇਸ਼ਨ ਥੀਏਟਰ ਦਾ ਕੋਰਸ ਲਿਆ। ਉਸ ਤੋਂ ਬਾਅਦ ਮੈਂ ਕਲਾਸਿਸ ਲਗਾਉਣੀਆਂ ਸ਼ੁਰੂ ਕੀਤੀਆਂ ਤੇ ਕਲਾਸਿਸ ਵਿੱਚ ਮੇਰਾ ਕਾਫੀ ਅੱਛਾ ਐਕਸਪੀਰੀਅੰਸ ਰਿਹਾ। ਇੱਥੇ ਦਾ ਸਟਾਫ ਬਹੁਤ ਹੀ ਕੋਆਪਰੇਟਿਵ ਹੈ। ਜਿਹੜੇ ਵੀ ਸਟੂਡੈਂਟ ਪੈਰਾਮੈਡੀਕਲ ਫੀਲਡ ਵਿੱਚ ਇੰਟਰਸਟ ਰੱਖਦੇ ਹਨ, ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ ਡੋਗਰਾ paramedical Gurukul. Thank you.